ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। BaBa property ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਕੋਟਲੀ ਅਬਲੂ। ਸੋ ਘਰ ਲਿੰਕ ਰੋਡ ਦੇ ਉੱਤੇ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ। ਦੋ ਕਨਾਲਾਂ ਦੇ ਵਿੱਚ, ਯਾਨੀ ਕਿ 40 ਮਰਲਿਆਂ ਦੇ ਵਿੱਚ ਇਹ ਘਰ ਬਣਿਆ ਹੋਇਆ ਲਿੰਕ ਰੋਡ ਦੇ ਉੱਪਰ। ਸੋ ਇਹ ਸਾਹਮਣੇ ਜੋ ਲਿੰਕ ਰੋਡ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। 40 ਮਰਲਿਆਂ ਦੇ ਵਿੱਚ ਪਿੰਡ ਕੋਟਲੀ ਅਬਲੂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਸੰਧੂਆਂ ਵਾਲੇ ਕੋਠਿਆਂ ਵਾਲੀ ਸੜਕ ਦੇ ਉੱਤੇ ਇਹ ਘਰ ਹੈਗਾ 40 ਮਰਲਿਆਂ ਦੇ ਵਿੱਚ। ਸੋ ਤੁਹਾਨੂੰ ਦਿਖਾਵਾਂਗੇ। ਉਸ ਤੋਂ ਪਹਿਲਾਂ ਜਿੰਨਾ ਵੀ ਵੀਰ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਬਾਈ ਜੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਸੋ ਜਿੰਨਾ ਵੀਰ ਭਰਾਵਾਂ ਨੇ ਘਰ ਪਿੰਡ ਦੇ ਵਿੱਚ ਖਰੀਦਣਾ, ਸੋ ਉਹਨਾਂ ਵਾਸਤੇ ਬਹੁਤ ਹੀ ਵਧੀਆ ਘਰ ਆ। ਦੋ ਕਨਾਲਾਂ ਦੇ ਵਿੱਚ ਇਹ ਘਰ ਬਣਿਆ ਹੋਇਆ, ਇੱਕ ਜ਼ਿਮੀਂਦਾਰਾ ਘਰ ਆ। ਸੋ ਬਹੁਤ ਹੀ ਖੁੱਲ੍ਹਾ ਡੁੱਲਾ ਵਿਹੜਾ, ਬਹੁਤ ਹੀ ਵਧੀਆ ਜਿਹੜਾ ਘਰ ਬਣਿਆ ਹੋਇਆ ਤੁਸੀਂ ਦੇਖ ਰਹੇ ਹੋ ਇਸ ਵੇਲੇ ਪਿੰਡ ਕੋਟਲੀ ਅਬਲੂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਸੰਧੂਆਂ ਵਾਲੇ ਕੋਠਿਆਂ ਵਾਲੀ ਸੜਕ ਦੇ ਉੱਤੇ, ਲਿੰਕ ਰੋਡ ਦੇ ਉੱਤੇ ਇਹ ਘਰ ਹੈਗਾ ਜੀ ਦੋ ਕਨਾਲਾਂ ਦੇ ਵਿੱਚ। ਸੋ ਜੇਕਰ ਇਸ ਘਰ ਦੀ ਡਿਮਾਂਡ ਦੀ ਗੱਲ ਕਰੀਏ ਤਾਂ 28 ਲੱਖ ਰੁਪਈਆ ਮਾਲਕ ਨੇ ਇਸ ਘਰ ਦੀ ਡਿਮਾਂਡ ਰੱਖੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਬਿਲਕੁਲ ਤੁਸੀਂ ਠੀਕ ਸੁਣਿਆ, 28 ਲੱਖ ਰੁਪਈਆ ਇਸ ਘਰ ਦੀ ਡਿਮਾਂਡ ਹੈਗੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਜਿਸ ਵੀ ਵੀਰ ਭਰਾ ਨੇ ਇਸ ਘਰ ਨੂੰ ਖਰੀਦਣਾ ਹੋਵੇ ਜਾਂ ਇਸ ਘਰ ਦੀ ਹੋਰ ਕੋਈ ਜਾਣਕਾਰੀ ਲੈਣੀ ਹੋਵੇ, ਤਾਂ ਤੁਸੀਂ ਜੋ ਵੀ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਇਹ ਸਾਡਾ WhatsApp number ਵੀ ਹੈ, ਤਾਂ ਤੁਸੀਂ ਉੱਥੇ ਕੰਟੈਕਟ ਕਰਕੇ ਇਸ ਘਰ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਘਰ ਨੂੰ ਖਰੀਦ ਵੀ ਸਕਦੇ ਹੋ। ਪਿੰਡ ਕੋਟਲੀ ਅਬਲੂ, ਸੰਧੂਆਂ ਵਾਲੇ ਕੋਠਿਆਂ ਵਾਲੀ ਸੜਕ ਦੇ ਉੱਤੇ, ਲਿੰਕ ਰੋਡ ਦੇ ਉੱਤੇ ਇਹ ਦੋ ਕਨਾਲਾਂ ਦਾ ਘਰ ਵਿਕਾਊ ਆ, ਜਿਹਦੀ ਡਿਮਾਂਡ ਆਪਾਂ ਤੁਹਾਨੂੰ ਦੱਸਿਆ 28 ਲੱਖ ਰੁਪਈਆ ਰੱਖੀ ਗਈ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂ। ਸੋ ਇੱਕ ਜਾਣਕਾਰੀ ਹੋਰ ਦੇ ਦਈਏ ਕਿ ਇਸ ਘਰ ਦੀ ਜਿਹੜੀ ਰਜਿਸਟਰੀ ਆ, ਉਹ ਸਟਾਮ ਵਾਲੀ ਆਪਾਂ ਇਹ ਜਗ੍ਹਾ ਕਹਿ ਸਕਦੇ ਹਾਂ, ਸਟਾਮ ਤੇ ਇਸ ਘਰ ਦਾ ਜਿਹੜਾ ਸੌਦਾ ਹੋਣਾ। ਸੋ ਜੇਕਰ ਇੱਥੇ ਖਾਲੀ ਪਲਾਟ ਦੀ ਗੱਲ ਕਰੀਏ ਤਾਂ 70,000 ਮਰਲੇ ਦੇ ਹਿਸਾਬ ਦੇ ਨਾਲ ਇੱਥੇ ਰੇਟ ਚੱਲਦਾ ਖਾਲੀ ਪਲਾਟ ਦਾ, ਖਾਲੀ ਜਗ੍ਹਾ ਦਾ। ਸੋ ਇਹ ਘਰ ਬਣਿਆ ਹੋਇਆ ਵੀ ਆ, ਪਸ਼ੂ ਡੰਗਰ ਵਾਸਤੇ ਵੀ ਸ਼ੈੱਡ ਬਣਿਆ, ਸਾਧਨ ਵਾਸਤੇ ਵੀ। ਸੋ ਕਾਫੀ ਖੁੱਲ੍ਹਾ ਵਿਹੜਾ ਹੈਗਾ, ਅੱਗੇ ਵੀ ਘਰ ਦੇ ਕਾਫੀ ਜਿਹੜੀ ਹੈ ਸਪੇਸ, ਕਾਫੀ ਜਗ੍ਹਾ ਜਿਹੜੀ ਹੈ ਉਹ ਹੈਗੀ ਹੈ, ਤੁਸੀਂ ਦੇਖ ਰਹੇ ਹੋ। ਲਿੰਕ ਰੋਡ ਦੇ ਉੱਪਰ ਇਹ ਘਰ ਬਣਿਆ ਹੋਇਆ। ਸੋ ਜੇਕਰ ਸਾਰੇ ਘਰ ਦੀ ਆਪਾਂ ਗੱਲ ਕਰੀਏ ਤਾਂ ਲੈਂਟਰ ਵਾਲਾ ਇਹ ਘਰ ਹੈਗਾ, ਲਿੰਕ ਰੋਡ ਦੇ ਉੱਪਰ ਆ, ਖਾਲੀ ਜਗ੍ਹਾ ਦਾ ਜਿਹੜਾ 70,000 ਲਗਭਗ ਮਰਲੇ ਦੇ ਹਿਸਾਬ ਦੇ ਨਾਲ ਰੇਟ ਚੱਲਦਾ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ BaBa property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕੋਸਟ ਆ। ਤੇ ਜੇ ਹੋ ਸਕੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਇਹ ਵੀ ਫ੍ਰੀ ਆਫ ਕੋਸਟ ਆ। ਤੁਹਾਡੇ ਥੋੜ੍ਹੇ ਜਿਹੇ ਸਮੇਂ ਦੇ ਨਾਲ ਕਿਸੇ ਵੀਰ ਭਰਾ ਦੀ ਮਦਦ ਹੋ ਸਕਦੀ ਹੈ, ਕਿਉਂਕਿ ਇਨਸਾਨ ਘਰ ਉਦੋਂ ਹੀ ਵੇਚਦਾ ਜਦੋਂ ਉਹਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ।
ਸੋ ਤੁਹਾਡੇ ਇੱਕ ਛੋਟੇ ਜਿਹੇ ਉਪਰਾਲੇ ਦੇ ਨਾਲ ਕਿਸੇ ਵੀਰ ਭਰਾ ਦੀ ਮਦਦ ਵੀ ਹੋ ਜਾਂਦੀ ਹੈ। ਸੋ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ ਜੀ, ਬਹੁਤ ਹੀ ਥੋੜ੍ਹਾ ਸਮਾਂ ਲੱਗਦਾ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਜੋ ਫਿਰ ਦੇਖਦੇ ਹਾਂ ਆਪਾਂ ਪਿੰਡ ਕੋਟਲੀ ਅਬਲੂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਬਣਿਆ ਹੋਇਆ ਇਹ ਘਰ। ਸੰਧੂਆਂ ਵਾਲੇ ਕੋਠਿਆਂ ਵਾਲੀ ਸੜਕ ਦੇ ਉੱਪਰ, ਲਿੰਕ ਰੋਡ ਦੇ ਉੱਪਰ ਇਹ 2 ਕਨਾਲਾਂ ਜਿਹੜੀਆਂ ਵਿਕਾਊ ਆ। ਇਹ ਘਰ ਬਣਿਆ ਹੋਇਆ, ਸੀਮੈਂਟ ਦਾ ਫਰਸ਼ ਆ। ਸੋ ਇਸ ਵੇਲੇ ਪਿੰਡ ਕੋਟਲੀ ਅਬਲੂ ਦੇ ਵਿੱਚ ਆਪਾਂ ਹੈਗੇ ਆ। ਸੋ ਤੁਸੀਂ ਵੀ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ BaBa property ਚੈਨਲ ਤੇ ਐਡ ਕਰਾਓ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ। ਡਾਟਾਂ ਦੇ ਉੱਪਰ ਇਹ ਘਰ ਬਣਿਆ ਹੋਇਆ। ਸੋ ਲੈਂਟਰ ਵਰਗੀਆਂ ਹੀ ਡਾਟਾਂ ਤੁਸੀਂ ਦੇਖ ਰਹੇ ਹੋ। ਸੋ ਕੋਸ਼ਿਸ਼ ਕਰਿਆ ਕਰੋ ਵੀਡੀਓ ਨੂੰ ਬੜਾ ਸਾਫ਼ ਸੁਥਰਾ ਹੌਲੀ ਹੌਲੀ ਕਰਕੇ ਬਣਾ ਕੇ ਸਾਨੂੰ ਵੀਡੀਓ ਭੇਜਿਆ ਕਰੋ, ਕਿਉਂਕਿ ਇਸ ਵੀਡੀਓ ਨੂੰ ਤੁਸੀਂ ਦੇਖਿਆ ਕਿ ਇਹ ਬਣਾਉਣ ਵਾਲੇ ਵੀਰ ਨੇ ਮੋਬਾਇਲ ਨੂੰ ਕਈ ਵਾਰੀ ਘੁਮਾਇਆ। ਸੋ ਸਾਡੀ ਵੀ ਕਿਤੇ ਨਾ ਕਿਤੇ ਮਜਬੂਰੀ ਬਣ ਜਾਂਦੀ ਹੈ ਜਦੋਂ ਵਾਰ-ਵਾਰ ਕਾਲ ਆਉਂਦੀ ਹੈ ਕਿ ਬਾਈ ਜੀ ਇਹ ਐਡ ਤੁਸੀਂ ਅਜੇ ਤੱਕ ਲਾਈ ਨਹੀਂ। ਸੋ ਇਸ ਕਰਕੇ ਮੋਬਾਇਲ ਨੂੰ ਟੇਢਾ ਕਰਕੇ ਵੀਡੀਓ ਬਣਾਓ 4-5 ਮਿੰਟਾਂ ਦੀ ਬੜੇ ਆਰਾਮਦਾਰੀ ਦੇ ਨਾਲ, ਔਰ ਸਾਨੂੰ ਸੈਂਡ ਕਰ ਦਿਓ ਸਾਡੇ WhatsApp number 'ਤੇ। 2-3 ਫੋਟੋਆਂ ਫਰੰਟ ਤੋਂ ਖਿੱਚ ਕੇ ਘਰ ਦੀਆਂ, ਉਹ ਵੀ ਸਾਨੂੰ ਜ਼ਰੂਰ ਭੇਜਿਆ ਕਰੋ। ਅਤੇ ਘਰ ਦੀ ਸਾਰੀ ਜਾਣਕਾਰੀ ਬਾਈ ਜੀ WhatsApp 'ਤੇ ਨਾ ਲਿਖਿਆ ਕਰੋ, ਇੱਕ ਪੇਜ ਦੇ ਉੱਪਰ ਲਿਖ ਕੇ ਉਹਦੀ ਫੋਟੋ ਖਿੱਚ ਕੇ ਸਾਨੂੰ ਸੈਂਡ ਕਰ ਦਿਆ ਕਰੋ। ਸੋ ਇਹ ਬੇਨਤੀ ਵੀ ਪ੍ਰਵਾਨ ਕਰਿਓ। ਸੋ ਆਪਾਂ ਗੱਲ ਕਰਦੇ ਪਏ ਸੀਗੇ ਪਿੰਡ ਕੋਟਲੀ ਅਬਲੂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਸੰਧੂਆਂ ਵਾਲੇ ਕੋਠਿਆਂ ਵਾਲੀ ਸੜਕ ਦੇ ਉੱਪਰ, ਲਿੰਕ ਰੋਡ ਦੇ ਉੱਪਰ ਇਹ 2 ਕਨਾਲਾਂ ਦਾ ਘਰ ਜਿਹੜਾ ਵਿਕਾਊ ਹੈਗਾ। 28 ਲੱਖ ਰੁਪਈਆ ਇਹਦੀ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਜਿਸ ਵੀ ਵੀਰ ਭਰਾ ਨੇ ਖਰੀਦਣਾ ਹੋਵੇ ਇਹ ਘਰ ਤਾਂ ਜ਼ਰੂਰ ਲਿੰਕ ਕਰਿਓ। ਸੋ ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ ਜੀ। ਬਹੁਤ ਬਹੁਤ ਧੰਨਵਾਦੀ ਵੀ ਹਾਂ ਤੁਹਾਡੇ ਜੋ ਥੋੜ੍ਹੇ ਸਮੇਂ ਵਿੱਚ BaBa property ਚੈਨਲ ਨੂੰ ਤੁਸੀਂ ਪਿਆਰ ਦਿੱਤਾ। ਸੋ ਕੋਸ਼ਿਸ਼ ਕਰਿਆ ਕਰਾਂਗੇ ਗੁਰੂ ਨਾਨਕ ਦੀ ਕਿਰਪਾ ਨਾਲ ਤੁਹਾਡੀ ਕਸਵੱਟੀ ਤੇ ਖਰੇ ਉਤਰਨ ਦੀ। ਸੋ ਭੁੱਲਾਂ ਚੁੱਕਾਂ ਦੀ ਮਾਫੀ ਤੇ ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਧੰਨਵਾਦ ਜੀ।